ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹੋਏ ਆ ਬਾਈ ਜੀ ਮੰਡੀ ਮਾਨਸਾ। ਹਰ ਸ਼ੁੱਕਰਵਾਰ ਦੀ ਮੰਡੀ ਲੱਗਦੀ ਹੈ ਇਹ। ਤੇ ਅੱਜ 26/9/2025 ਨੂੰ ਮੰਡੀ ਲੱਗੀ ਹੋਈ ਆ। ਬਹੁਤ ਚੰਗੀਆਂ ਮੱਝਾਂ ਇੱਥੇ ਪਹੁੰਚੀਆਂ ਹੋਈਆਂ ਤੇ ਬਾਈ ਨਾਲ ਕਰ ਲੈਂਦੇ ਆ ਗੱਲ। ਇੱਧਰ ਝੱਕ ਬਾਈ ਮੇਰੇ ਕੋਲ ਮਾੜਾ ਜਿਹਾ। ਆ ਜਾ ਉਰਾਂ। ਜਾਣਕਾਰੀ ਲੈ ਲੈਂਦੇ ਆ ਬਾਈ ਤੋਂ। ਹਾਂਜੀ ਬਾਈ ਜੀ, ਕੀ ਹਾਲ ਆ?
ਵਧੀਆ ਵਧੀਆ ਵੀਰੇ।
ਕਿਹੜੇ ਪਿੰਡੋਂ ਆਏ ਹੋ?
ਕਰਮਗੜ੍ਹ ਵੀਰੇ।
ਕਰਮਗੜ੍ਹ। ਜਿਹੜੀ ਆ ਮੱਝ ਖੜੀ ਆਪਣੀ, ਕਿਹੜੇ ਸੂਏ ਸੂਈ ਆ?
ਇਹ ਦੂਜੇ ਵੀਰੇ।
ਪਹਿਲੇ ਸੂਏ ਕਿੰਨਾ ਦੁੱਧ ਦਿੱਤਾ?
ਦੁੱਧ ਹੈ ਪਹਿਲਾਂ 12 ਕਿਲੋ ਵੀਰੇ।
ਐਤਕੀ ਤਾਂ ਵੱਧ ਹੋਊ ਮਾੜਾ ਮੋਟਾ।
14 ਵਾ।
ਤੇ ਕੀ ਰੇਟ ਕਰਤਾ ਇਹਦਾ ਬਾਈ?
1.30 ਵੀਰੇ।
ਲੈਣ ਦੇਣ ਦੱਸ।
1.20 ਦੀ ਦੇ ਦਾਂਗੇ।
1.20 ਦੇ ਦਾਂਗੇ ਬਾਈ ਕਹਿੰਦਾ। ਬਹੁਤ ਸੋਹਣੀ ਝੋਟੀ ਆ ਬਾਈ ਜੀ। ਥਣ ਲੇਵੇ ਦੀ ਸਾਫ ਆ, ਅੱਡੋ ਅੱਡ ਥਣ ਆ, ਚੰਗੀ ਹੈ ਝੋਟੀ। ਆ ਵੀ ਸੂਈ ਪਈ ਆ?
ਇਹ ਵੀਰੇ ਤੋਕੜ ਆ ਵੀਰੇ।
ਤੋਕੜ ਗੱਭਣ ਆ ਕੱਲੀ ਤੋਕੜ ਆ?
2, 1.75 ਮਹੀਨੇ ਗੱਭਣ ਆ ਵੀਰੇ।
ਚੈੱਕ ਪਾਸ ਆ?
ਚੈੱਕ ਨਹੀਂ ਕਰਾਈ ਵੀਰੇ ਆਪਾਂ।
ਅੱਛਾ।
ਗੱਭਣ ਹੋਈ ਹੋਈ ਆ ਵੀਰੇ।
ਕਿੰਨਾ ਦੁੱਧ ਦਿੰਦੀ ਆ ਹੁਣ?
ਇਹ 8 ਕਿਲੋ ਵੀਰੇ।
ਇਹਦਾ ਕੀ ਰੇਟ ਕਰਤਾ?
ਇਹਦਾ 75।
ਲੈਣ ਦੇਣ?
ਹਾਂ।
ਆ ਬੱਚਾ ਇਹਦਾ ਗਾ?
ਹਾਂ ਵੀਰੇ, ਕੱਟਾ ਵੀਰੇ 10-12 ਹਜ਼ਾਰ ਦਾ।
ਆ ਕੱਟਾ ਪੂਰਾ ਡਬਲ ਨਾਲ ਬਾਈ। ਮੁੱਲ ਜਾਇਜ਼ ਆ ਬਾਈ ਦਾ, 75,000। ਮਾਨਸਾ ਮੰਡੀ ਤੇ ਪਹੁੰਚਿਆ ਹੋਇਆ ਮੇਰਾ ਬਾਈ। ਹੋਰ ਤਾਂ ਨਹੀਂ ਕੋਈ ਆਪਣੀ?
ਨਹੀਂ ਵੀਰੇ।
ਮੰਡੀ ਮਾਨਸਾ ਤੇ
ਹੈਲੋ।
ਮੱਝਾਂ ਪਹੁੰਚੀਆਂ ਹੋਈਆਂ। ਬਾਕੀ ਤਸੱਲੀ ਆਪਣੀ ਆਪ ਕਰਨੀ ਆ। ਕੋਈ ਵੀ ਸੌਦਾ ਕਰਨਾ ਬਾਈ ਜੀ, ਆਪਦਾ ਵੇਖ ਪਰਖ ਕੇ ਕਰਨਾ, ਤਸੱਲੀ ਆਪਣੀ ਕੋਲੇ ਆ ਕੇ ਕਰਨੀ ਆ। ਸਾਡੀ ਜ਼ਿੰਮੇਵਾਰੀ ਹੁੰਦੀ ਆ ਦਿਖਾਉਣ ਦੀ, ਮੇਲ ਕਰਾਉਣ ਦੀ, ਪਰਖ ਤੁਸੀਂ ਆਪ ਕਰਨੀ ਆ। ਮੰਡੀ ਮਾਨਸਾ ਇਹ ਤਾਂ ਫੁੱਲ ਭਰੀ ਆ ਮੰਡੀ ਮਾਨਸਾ ਵੀ ਬਾਈ ਜੀ। ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ। ਤੇ ਜੇ ਕਿਸੇ ਭਰਾ ਨੇ ਹੋਰ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਹੈ 9479988308। ਆ ਪੂਰੀ ਪਹਿਲਾਂ ਵੀ ਦਿਖਾ ਕੇ ਗਏ ਆ। ਕਿੰਨਾ ਮੁੱਲ ਕਰਿਆ ਸੀ ਬਾਈ ਆਪਾਂ ਉਦੋਂ?
1.20।
1.20 ਮੁੱਲ ਆ ਇਹਦਾ।
ਕਿਹੜੇ ਸੂਈ ਸੂਈ ਆ ਇਹ? ਤੀਜਾ ਸੂਆ ਸੂਈ, ਚੰਗੇ ਦੁੱਧ ਵਾਲੀ ਮੱਝ ਆ। ਵੀਡੀਓ ਬਣਾਈ ਹੋਈ ਇਹਦੀ ਵੈਸੇ ਆਪਣੀ। ਤੇ ਮੂਹਰੇ ਆ ਗਿਆ ਭਰਾ ਆਪਣਾ। ਹੋ ਗਿਆ ਸੌਦਾ ਬੁਰੀ ਦਾ। ਦੇਖ ਲਓ ਦੋਨੇ ਪਾਸੇ ਬਾਈ ਜੀ ਫੁੱਲ ਭਰੀ ਆ ਮੰਡੀ ਅੱਜ।
ਇਹ ਕੀ ਆ ਬਾਈ? ਇਹ ਆਪਣੀ ਆ ਵੀਰ ਜੀ।
ਕਾਲੇ ਮੱਥਾ ਮੈਂ 55,000 ਦੀ ਦੇ ਦੂੰਗਾ ਯਾਰ, ਉਹ ਜਾਓ ਦੂਜੇ ਦੀ। ਇੱਕ ਵੀ ਮੁੱਲ ਇਹਦਾ ਜਿਹੜੀ ਤੋਰੀ ਫਿਰਦਾ ਬਾਈ, ਕਾਲ ਲਈ ਫਿਰਦਾ ਮੇਰਾ ਬਾਈ ਛੋਟੀ ਜਿਹੀ ਮੱਝ। ਇਹ ਕੋਲੇ ਜਾਂਦੇ ਬਾਈ ਕੋਲ। ਹਾਂਜੀ ਬਾਈ ਜੀ, ਕੀ ਹਾਲ ਆ?
ਵਧੀਆ ਜੀ।
ਕਿਹੜੀ ਜਗ੍ਹਾ ਤੋਂ ਪਹੁੰਚੇ ਹੋ?
ਵੱਡੀ ਦਰਿਆਪੁਰ ਤੋਂ।
ਤੇ ਪਹਿਲੇ ਸੂਈ ਸੂਈ ਆਪਣੀ ਮੱਝ ਇਹ?
ਹਾਂ।
ਕਿੰਨਾ ਕੁ ਬੌਲਾ ਹੁਣ?
ਹੁਣ ਹੈਗਾ 6-7 ਕਿਲੋ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਏ 8-9 ਦਿਨ।
ਕੀ ਰੇਟ ਕਰਿਆ?
80,000।
ਰੇਟ ਜਾਇਜ਼ ਆ ਬਾਈ ਦਾ, ਮੁੱਲ 80,000 ਕਰਿਆ। ਝੋਟੀ ਸੋਹਣੀ ਆ, ਥਣ ਵਧੀਆ ਅੱਡੋ ਅੱਡਾ। ਮੰਡੀ ਮਾਨਸਾ ਤੇ ਲੈ ਕੇ ਪਹੁੰਚਿਆ ਹੋਇਆ ਭਰਾ। ਵਾਹਿਗੁਰੂ ਜੀ ਕਾ ਖਾਲਸਾ।